ਭਾਈ, ਝੂਠ ਨਾ ਬੋਲੀ, ਝੂਠ ਨਾ ਬੋਲੀ ਮੇਰਾ ਵੀਰ। ਝੂਠ ਨਹੀਂ ਬੋਲਣਾ, ਮੈਂ ਤੈਨੂੰ ਕੋਈ ਗਾਲ ਨਹੀਂ ਕੱਢੀ। ਜੇ ਮੈਂ ਤੈਨੂੰ ਗਾਲ ਕੱਢੀ ਤਾਂ ਕਸਮ ਖਾ ਸਕਦਾ।
ਆ ਜਾ, ਮੈਂ
ਇਹਦੀ ਤੇ ਮੈਂ ਸ਼ਕਲ ਹੁਣ ਵੇਖੀ ਹੈ, ਮੈਨੂੰ ਕਹਿੰਦਾ ਮੈਂ ਤੈਨੂੰ ਗਾਲ ਕੱਢੀ।
ਡਰਾਈਵਰ ਆ, ਉਹ ਡਰਾਈਵਰ ਆ।
ਤੁਸੀਂ ਗੋਇੰਦਵਾਲ ਸਾਹਿਬ ਬੱਸ ਲੈ ਕੇ ਆਏ ਹੋ, ਕੀ ਮਾਮਲਾ ਹੈ? ਗੋਇੰਦਵਾਲ ਸਾਹਿਬ, ਤੁਸੀਂ ਬੱਸ
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ।
ਚੰਡੀਗੜ੍ਹ ਤੋਂ ਚੱਲੀ ਰੋਡਵੇਜ਼ ਦੀ ਬੱਸ ਵਿੱਚ ਅੱਜ ਵੱਡਾ ਹੰਗਾਮਾ ਵੇਖਣ ਨੂੰ ਮਿਲਿਆ। ਇੱਕ ਔਰਤ ਸਵਾਰੀ ਵੱਲੋਂ ਆਪਣੇ ਆਪ ਨੂੰ VIP ਦੱਸਦਿਆਂ ਬੱਸ ਦੇ ਕੰਡਕਟਰ ਨਾਲ ਬਦਸਲੂਕੀ ਕੀਤੀ ਗਈ ਤੇ ਔਰਤ ਨੇ ਕੰਡਕਟਰ ਨੂੰ ਕਿਹਾ ਕਿ ਉਸ ਨੂੰ ਅੱਗੇ ਵਾਲੀ ਸੀਟ ਤੇ ਬਿਠਾਇਆ ਜਾਵੇ। ਗੱਲ ਇੱਥੋਂ ਤੱਕ ਵਧੀ ਕਿ ਚਪੇੜਾਂ ਮਾਰਨ ਤੇ ਡਰਾਈਵਰ ਕੰਡਕਟਰ ਨਾਲ ਝਗੜੇ ਦੀ ਧਮਕੀ ਤੱਕ ਪਹੁੰਚ ਗਈ। ਹਾਲਾਤ ਬੇਕਾਬੂ ਹੋਣ ਤੇ ਬੱਸ ਨੂੰ ਸਿੱਧਾ ਥਾਣਾ ਗੋਇੰਦਵਾਲ ਸਾਹਿਬ ਦੇ ਸਾਹਮਣੇ ਰੋਕਿਆ ਗਿਆ, ਪਰ ਉੱਥੇ ਵੀ ਔਰਤ ਵੱਲੋਂ ਪੁਲਿਸ ਅੱਗੇ ਖੂਬ ਹੰਗਾਮਾ ਕੀਤਾ ਗਿਆ। ਪੱਤਰਕਾਰ ਨੇ ਜਦੋਂ ਪੂਰੀ ਘਟਨਾ ਦੀ ਕਵਰੇਜ ਕਰਨੀ ਚਾਹੀ ਤਾਂ ਔਰਤ ਵੱਲੋਂ ਉਸ ਦਾ ਮੋਬਾਈਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਔਰਤ ਤੋਂ ਪੁੱਛਿਆ ਗਿਆ ਕਿ ਉਹ ਕਿਸ ਡਿਪਾਰਟਮੈਂਟ ਵਿੱਚ ਲੱਗੀ ਹੈ ਤੇ VIP ਕਿਵੇਂ ਹੈ, ਤਾਂ ਉਸ ਵੱਲੋਂ ਕਿਸੇ ਲੱਖਾ ਚੇਅਰਮੈਨ ਨਾਲ ਫੋਨ ਤੇ ਗੱਲਬਾਤ ਕਰਵਾਈ ਗਈ। ਪਰ ਜਦੋਂ ਫੋਨ ਵਾਲੇ ਸ਼ਖਸ ਨੂੰ ਔਰਤ ਦੀਆਂ ਹਰਕਤਾਂ ਬਾਰੇ ਪਤਾ ਲੱਗਾ ਤਾਂ ਉਸ ਨੇ ਵੀ ਕੋਈ ਖਾਸ ਤਵੱਜੋ ਨਹੀਂ ਦਿੱਤੀ। ਫਿਲਹਾਲ ਪੁਲਿਸ ਨੇ ਔਰਤ ਨੂੰ ਬੱਸ ਵਿੱਚੋਂ ਉਤਾਰ ਕੇ ਆਪਣੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਲੰਮੇ ਸਮੇਂ ਤੱਕ ਸਵਾਰੀਆਂ ਖੱਜਲ ਖੁਆਰ ਹੁੰਦੀਆਂ ਰਹੀਆਂ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਹੰਗਾਮੇਬਾਜ਼ ਔਰਤ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਹੰਗਾਮੇ ਦੀ ਪੂਰੀ ਵੀਡੀਓ ਤੇ ਨਾਲ ਹੀ ਗੱਲਬਾਤ ਕਰਵਾ ਦਿੰਦੇ ਹਾਂ ਕੀ ਕੁਝ ਕਹਿਣਾ ਹੈ ਬੱਸ ਡਰਾਈਵਰ ਦਾ।
ਇੰਨੀਆਂ ਸਵਾਰੀਆਂ ਪਾਗਲ ਆ, ਜਿਹੜੀਆਂ ਇੱਥੋਂ ਤੱਕ ਆ ਗਈਆਂ ਤਾਂ ਇੱਕ ਕਰਕੇ ਤੁਹਾਡੇ ਕੱਲਿਆਂ ਕਰਕੇ ਸਾਰੇ।
ਬੇਟਾ, ਇਹ ਦੇਖੋ, ਮੇਰੀ ਗੱਲ ਸੁਣੋ। ਤੁਹਾਡੇ ਕਰਕੇ ਸਾਰੀਆਂ ਇੰਨੀਆਂ ਸਵਾਰੀਆਂ ਖਰਾਬ ਹੋਣਗੀਆਂ।
ਮੈਂ ਗੱਲ ਕਹੀ, ਤੁਸੀਂ ਮੈਨੂੰ ਵੈਸੇ ਕਹਿ ਦਿੰਦੇ ਵੀ ਭੈਣ।
ਸਮਝਾਦਾ ਨਹੀਂ ਯਾਰ ਬਹੁਤ। ਇੱਕ ਮਿੰਟ, ਮੇਰੀ ਗੱਲ ਇਹਨੂੰ ਮੈਂ
ਤੁਸੀਂ ਭੈਣ ਜੀ ਉਹਨੂੰ ਗਾਲ ਨਹੀਂ ਕੱਢਣੀ। ਉਹ ਗਾਲ ਤੋਂ ਜ਼ਿਆਦਾ ਗਰਮ ਹੋਇਆ, ਤੁਸੀਂ ਗਾਲ ਨਹੀਂ ਕੱਢਣੀ।
ਜਿਹੜੀ ਵੀ ਸਵਾਰੀ ਦਾ ਮਰਜ਼ੀ ਬਿਆਨ ਲੈ ਲਓ।
ਅਸੀਂ ਡੇਲੀ ਆਉਂਦੇ, ਸਾਨੂੰ ਕਦੇ ਨਹੀਂ ਮਾੜਾ ਚੰਗਾ ਬੋਲੇ।
ਦੱਸੋ, ਮੈਂ ਵੀ ਡੇਲੀ ਆਉਣੀ ਆ, ਮੈਂ ਵੀ ਡੇਲੀ ਆਉਣੀ ਆ।
ਕਦੇ ਨਹੀਂ ਉਹਨਾਂ ਕਿਹਾ ਕਿ ਕਹਿੰਦੇ ਬਹਿ ਜਾਈਦਾ।
ਪੱਤਰਕਾਰ
ਉਹ ਬੀਬੀ, ਇੱਥੇ ਸਾਡੇ ਨਾਲ ਗੱਲ ਕਰੋ, ਬਹਿਸ ਬੰਦ ਕਰੋ। ਤੁਹਾਡਾ ਕੰਮ ਬਸ
ਵੀਰ ਜੀ, ਚੇਅਰਮੈਨ ਸਾਹਿਬ ਬਲਟੋਏ ਦੇ ਮੇਰੇ ਨਾਲ ਗੱਲ ਹੁੰਦੀ।
ਤੂੰ 2 ਮਿੰਟ ਇੱਧਰ ਆਓ, ਇੱਧਰ ਆਓ।
ਇਹਦਾ ਬੁਰੀ ਹਾਲਤ ਉਹ ਕੀਤੀ ਨੇ, ਸਾਰੇ ਬੱਸ ਨੇ ਟਾਈਮ ਵੇਸਟ ਕਰਨਾ ਜਿਹੜਾ ਤੁਹਾਡੇ ਕੋਲ ਲੱਗਦੀ ਹੈ ਦੱਸ ਦਿਓ, ਨਹੀਂ ਫਿਰ ਆਹ ਲੱਗੇ ਅੰਦਰ ਕਰਾਉਣੇ ਨੂੰ।
ਆਓ ਜੀ, ਆਓ ਇੱਧਰ ਇੱਕ ਮਿੰਟ।
ਪਾਗਲ ਕਾਹਦੀ ਹੈ? ਮੈਂ ਨਾ ਬੁਰੀ ਹਾਲਤ ਦੀ ਬੇਇੱਜ਼ਤੀ ਨਹੀਂ ਕਰਤੀ ਤੇ ਸਾਡੀ ਤੇ।
ਕਿਹਦੀ ਬੇਇੱਜ਼ਤੀ ਕੀਤੀ ਭਾਈ? ਝੂਠ ਨਾ ਬੋਲੀ, ਝੂਠ ਨਾ ਬੋਲੀ ਮੇਰਾ ਵੀਰ। ਝੂਠ ਨਹੀਂ ਬੋਲਣਾ, ਮੈਂ ਤੈਨੂੰ ਕੋਈ ਗਾਲ ਨਹੀਂ ਕੱਢੀ। ਜੇ ਮੈਂ ਤੈਨੂੰ ਗਾਲ ਕੱਢੀ ਤਾਂ ਕਸਮ ਖਾ ਸਕਦਾ।
ਆ ਜਾ, ਮੈਂ
ਇਹਦੀ ਤੇ ਮੈਂ ਸ਼ਕਲ ਹੁਣ ਵੇਖੀ ਹੈ, ਮੈਨੂੰ ਕਹਿੰਦਾ ਮੈਂ ਤੈਨੂੰ ਗਾਲ ਕੱਢੀ।
ਡਰਾਈਵਰ ਆ, ਉਹ ਡਰਾਈਵਰ ਆ।
ਤੈਨੂੰ ਮੈਂ ਕੁਛ ਕਿਹਾ?
ਸਮਝਾ ਲੈਣਾ ਮੈਨੂੰ।
ਤੈਨੂੰ ਕੁਛ ਕਿਹਾ ਮੈਂ? ਉਹ ਮੇਰੇ ਨਾਲ ਬੋਲਿਆ, ਉਹਨੇ ਮੈਨੂੰ ਕਿਹਾ, ਇਹ ਇੱਕ ਵਾਰੀ ਕਹਿ ਦਿੰਦਾ ਕਿ ਭੈਣ
ਗੱਲ ਕਰ ਲਓ।
ਉਹ ਬੀਬੀ ਆਓ ਇੱਕ ਮਿੰਟ, ਇੰਨੇ ਖਰਾਬ ਨਾ।
ਜੀ
ਹਾਂਜੀ ਸਰ।
ਲੱਖਾ ਸਿੰਘ ਵਲਟੋਹਾ ਬੋਲਦਾ ਵੀਰ ਜੀ, ਸਾਬਕਾ ਐਸਸੀ ਕਮਿਸ਼ਨ ਦਾ
ਸਰ, ਪੰਜਾਬ ਨੈਸ਼ਨਲ ਟੀਵੀ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ। ਤਾਂ ਇੱਕ ਬੱਸ ਗੋਇੰਦਵਾਲ ਸਾਹਿਬ ਥਾਣੇ ਤੇ ਲੈ ਕੇ ਆਏ ਆ ਮੁਲਾਜ਼ਮ। ਹਾਂਜੀ, ਘਰ ਪਰਿਵਾਰ ਬਿਲਕੁਲ ਠੀਕ ਹੈ ਜੀ। ਤਾਂ ਇਹ ਮੈਡਮ ਨੂੰ ਮੈਂ ਪੁੱਛਿਆ ਵੀ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ, ਜੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਤਾਂ ਬਾਕੀ ਲੋਕਾਂ ਦਾ ਕੀ ਕਸੂਰ ਆ? ਤਾਂ ਇਹਨਾਂ ਨੇ ਮੇਰਾ ਕੈਮਰਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੀਡੀਓ ਥੋੜੀ ਬਣਾ ਸਕਦੇ ਬਣਾ ਲੈ, ਮੈਂ ਸਰਕਾਰੀ ਮੁਲਾਜ਼ਮ ਆ ਤੇ ਤੂੰ ਮੇਰੀ ਵੀਡੀਓ ਬਣਾਏਗਾ?
ਜੀ। ਮੈਡਮ ਜੀ, ਤੁਸੀਂ ਸਰਕਾਰੀ ਮੁਲਾਜ਼ਮ, ਮੈਂ ਵੀ ਸਰਕਾਰੀ ਮੁਲਾਜ਼ਮ ਹਾਂ, ਚੈਨਲ ਤੋਂ ਆ। ਆਹ ਸਾਰੇ ਲੋਕਾਂ ਦਾ ਕੀ ਕਸੂਰ ਹੈ ਜੀ?
ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ ਤੇ ਮੇਰਾ ਕੀ ਕਸੂਰ ਆ? ਇਹਨਾਂ ਦੇ ਬੱਚੇ ਆ, ਮੈਂ ਨਹੀਂ ਬੱਚਿਆਂ ਵਾਲੀ।
ਸਰ, ਤੁਹਾਡੇ ਨਾਲ ਇਹ ਮੇਰੀ ਗੱਲ ਕਰਾ ਰਿਹਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਕੀ ਗੱਲ ਹੋਇਆ? ਥੱਲੇ ਆ ਜਾਓ।
ਥੱਲੇ ਆ ਬੀਬੀ, ਇੱਕ ਮਿੰਟ ਗੱਲ ਸੁਣੋ।
ਆ ਜਾਓ, ਥੱਲੇ ਆ ਜਾਓ, ਥੱਲੇ ਪਲੀਜ਼।
ਆ ਲਓ, ਆ ਲਓ ਜੀ, ਆ ਲਓ ਜੀ, ਆ ਲਓ, ਆਪਣਾ ਫੋਨ ਲਓ ਜੀ।
ਪਹਿਲਾਂ ਮੇਰੀ ਹੈਲੋ।
ਹੈਲੋ, ਆਈ ਗੋਂਦਲ ਸਾਹਿਬ।
ਇਹ ਸੀਟ ਤਾਂ ਦਿੱਤੀ ਬੈਠੀ ਆ ਮੈਂ ਸੀਟ ਤੇ ਹੀ। ਉਹ ਨਹੀਂ, ਉਹ ਤੇ ਉਹਨੇ ਆ ਕੇ ਬੱਸ ਰੋਕੀ ਆ ਤੇ ਵੀਰਾ ਪੱਤਰਕਾਰ ਆ ਕੇ, ਮੈਂ ਥੋੜੀ ਉਹਨੂੰ ਬੁਲਾਇਆ ਵਾ।
ਬੱਸ ਮੈਂ ਥੋੜੀ ਰੋਕੀ ਨਾ, ਬੱਸ ਤੇ ਤੁਸੀਂ ਲੈ ਕੇ ਆਏ ਥਾਣੇ।
ਹੈ।
ਦੇਖੋ, ਤੁਹਾਡੇ ਇੱਕ ਜਾਣਾ ਕਿੰਨੀਆਂ ਸਵਾਰੀਆਂ ਖਰਾਬ ਹੋਣਗੀਆਂ।
ਹੋਰ ਗਈਆਂ, ਕਿੱਡੀ ਕਿੱਡੀ ਦੂਰ ਤੇ ਜਾਣਾ ਮੈਡਮ।
ਫੋਨ ਤੇ ਗੱਲ ਕਰ ਲੈਂਦੇ।
ਮੈਂ ਵੀ ਡਿਊਟੀ ਕਰਕੇ ਆਈ ਹਾਂ ਤੇ ਮੈਂ ਵੀ ਬੱਚਿਆਂ ਜਾਣਾ, ਮੈਂ ਨਹੀਂ ਖਰਾਬ ਹੋ ਰਹੀ। ਅਸੀਂ ਨਹੀਂ ਗਾਲ ਕੱਢੀ।
ਭੈਣ ਜੀ, ਤੁਸੀਂ ਗੋਇੰਦਵਾਲ ਸਾਹਿਬ ਬੱਸ ਲੈ ਕੇ ਆਏ ਹੋ, ਕੀ ਮਾਮਲਾ ਹੈ? ਗੋਇੰਦਵਾਲ ਸਾਹਿਬ ਤੁਸੀਂ ਬੱਸ
ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਸ਼ੇਪਾਲ ਸਿੰਘ ਜੀ।
ਸ਼ੇਪਾਲ ਸਿੰਘ ਜੀ, ਕੀ ਹੈ ਮਾਮਲਾ ਸਾਰਾ ਜਿਹੜਾ ਬੱਸ ਤੁਹਾਡੀ ਥਾਣੇ?
ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ, ਗੋਇੰਦਵਾਲ ਸਾਹਿਬ ਤੋਂ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ, ਅਗਲੀਆਂ ਸੀਟਾਂ ਭਰ ਗਈਆਂ ਸੀ ਤੇ ਇਹ ਮਗਰ ਸੀਟਾਂ ਖਾਲੀ ਪਈਆਂ। ਅਸੀਂ ਇਹ ਬੀਬੀ ਜੀ ਕਹਿੰਦੇ ਮੈਂ ਅੱਗੇ ਬਹਿਣਾ ਤੇ ਮੇਰੇ ਨਾਲ ਦੇ ਨੇ ਗੱਲ ਕਹੀ ਆ ਕੰਡਕਟਰ ਸਾਹਿਬ ਨੇ ਕਿ ਤੁਸੀਂ ਮਗਰ ਬਹਿ ਜਾਓ, ਮਗਰ ਸੀਟਾਂ ਖਾਲੀ ਹੈਗੀਆਂ ਵਾ। ਤੇ ਇਹ ਕਹਿੰਦੀ ਮੈਂ ਹਾਂ ਅੱਗੇ ਹੀ ਬਹਿਣਾ ਵਾ, ਮੈਂ VIP ਆ।
ਕੀ ਨੌਬਤ ਆ ਗਈ ਜਿਹੜੀ ਬੱਸ ਥਾਣੇ ਲੈ ਕੇ ਆਉਣੀ ਪਈ?
ਕਹਿੰਦੀ ਮੈਂ VIP ਆ, ਮੈਂ ਅੱਗੇ ਹੀ ਬਹਿਣਾ। ਨਾਲ ਦੇ ਮੇਰੇ ਕੰਡਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚੱਲ ਜਾਓ ਤੁਸੀਂ, ਵੀ ਪਿੱਛੇ ਸੀਟਾਂ ਖਾਲੀ ਪਈਆਂ ਵਾ। ਆਮ ਬਾਰ-ਬਾਰ ਕਹਿੰਦੀ ਮੈਂ VIP ਆ। ਇਹ ਤੋਂ ਕਰਦਾ ਕਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੌਣ ਵੱਧ ਬੋਲਣ ਵਾਲਾ, ਮੈਂ ਤੇਰੇ ਚਪੇੜ ਮਾਰਨੀ ਆ। ਚਪੇੜਾਂ ਮਾਰਦੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ। ਅਸੀਂ ਭਾਈ ਸਾਹਿਬ ਇਹ ਝਗੜਾ ਚੰਗਾ ਨਹੀਂ ਹੁੰਦਾ, ਤੁਸੀਂ ਨਾ ਕਰੋ। ਕਰਦੇ ਆਂਦੀ ਮੈਂ ਅੱਗੇ ਬੰਦੇ ਸੱਦਣੇ, ਸਰਹਾਲੀ ਬੰਦੇ ਸੱਦਣੇ ਆ। ਅਸੀਂ ਬੰਦਿਆਂ ਵਾਲਾ ਕੰਮ ਨਾ ਕਰੋ, ਅਸਰ ਸ਼ਾਮਾਂ ਦਾ ਟਾਈਮ ਆ, ਲੋਕਾਂ ਨੇ ਘਰੋਂ ਘਰੀ ਜਾਣਾ ਹੈਗਾ ਵਾ, ਇਹ ਕੰਮ ਚੰਗਾ ਨਹੀਂ, ਅਸੀਂ ਵੀ ਤੜਕੇ ਤੇ ਗਏ ਹੋਏ ਆ। ਆਂਦੀ ਬਾਅਦ ਦੀ ਗੱਲ ਗੱਡੀ ਚੌਂਕੀ ਲੈ ਜਾਓ। ਉਹ ਕਰਕੇ ਸਾਨੂੰ ਆ ਚਲੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ, ਇੱਥੇ ਪਤਾ ਲੱਗਾ ਥਾਣਾ ਵਾ, ਅਸੀਂ ਥਾਣੇ ਗੱਡੀ ਲੱਗੀ।
ਇੱਕ ਸਵਾਰੀ ਦਾ ਕਰਕੇ ਬਾਕੀ ਸਵਾਰੀਆਂ ਸਾਰੀਆਂ ਖੱਜਲ
ਸਾਰੀਆਂ ਪਰੇਸ਼ਾਨ ਹੋਣ ਡੀਆਂ, ਸਾਰੀਆਂ ਟੋਟਲ ਪਰੇਸ਼ਾਨ ਹੋਣ ਡੀਆਂ। ਸ਼ਾਮਾਂ ਦਾ ਟਾਈਮ ਆ ਜੀ, ਨਿੱਕੇ ਨਿੱਕੇ ਬੱਚੇ ਆ ਤੇ ਆਹ ਗੱਲ
ਦੱਸਿਆ ਜਾ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੌਬ ਵੀ ਕਰਦੇ ਕੋਈ ਸਰਕਾਰੀ?
ਪਤਾ ਨਹੀਂ ਸਾਨੂੰ VIP ਦੀ ਧਮਕੀਆਂ ਦੇਣ ਦੇ, ਕਹਿੰਦੇ ਮੈਂ VIP ਆ, VIP seat ਤੇ ਬਹਿਣਾ। ਤੇ ਜੋ
ਜਿਹੜੀ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ, ਉਹ ਕੌਣ ਸੀ ਵਿਅਕਤੀ ਤੇ ਕੀ ਕਹਿ ਰਿਹਾ ਉਹਨੇ? ਉਹਨਾਂ ਨੇ
ਉਹ ਕਹਿੰਦੇ ਸੀ ਲੱਖਾ ਚੇਅਰਮੈਨ ਬਲਟੋਏ ਦਾ। ਹਾਂਜੀ, ਤੇ ਮੇਰਾ ਪਿੰਡ ਬਲਟੋਆ, ਸਿੱਧੀ ਜੀ ਗੱਲ। ਉਹ ਮੈਂ ਆਪ ਗੱਲ ਕੀਤੀ ਵੀ ਦੱਸੋ ਜੀ ਵੀਰ ਜੀ ਕੀ ਗੱਲ ਆ। ਉਹ ਅੱਗੋਂ ਉਹਨਾਂ ਵੀ ਗੱਲ ਅਣਸੁਣੀ ਜੀ ਕਰਤੀ ਬਾਅਦ ਚ, ਉਹਨਾਂ ਕੋਈ ਖਾਸ ਸਪੋਰਟ ਨਹੀਂ ਕੀਤੀ ਇਹਨਾਂ ਦੀ।
ਥਾਣੇ ਆਏ ਤੇ ਕੀ ਮੰਗ ਕਰਦੇ ਉਹਨਾਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਬੇਇੱਜ਼ਤੀ ਕੀਤੀ ਜੀ ਇਹਨਾਂ ਇਹ ਬੀਬੀ ਜੀ ਉਹਨਾਂ ਨੇ। ਜੋ ਵੀ ਕਾਨੂੰਨ ਦੇ ਵਿੱਚ ਰਹਿ ਕੇ ਜੋ ਵੀ ਸਾਨੂੰ ਇਹ ਚਾਹੀਦਾ ਹੋਵੇ ਮਦਦ ਕੀਤੀ।